ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੰਗਿਆਣਾ, ਇਹ ਲੰਗਿਆਣਾ ਪੁਰਾਣਾ ਹੈ, ਲੰਗਿਆਣਾ ਕਲਾਂ ਵੀ ਕਹਿ ਸਕਦੇ ਆ। ਬਾਘਾ ਪੁਰਾਣਾ ਤਹਿਸੀਲ ਤੇ ਮੋਗਾ ਇਹਨਾਂ ਨੂੰ ਜ਼ਿਲ੍ਹਾ ਪੈਂਦਾ। ਬਾਘੇ ਪੁਰਾਣੇ ਤੋਂ ਮੁੱਦਕੀ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਪਹਿਲਾਂ ਬਰੀਡਿੰਗ ਉੱਤੇ ਕੰਮ ਕਰਦੇ ਸੀ, ਬਹੁਤ ਚੰਗੀਆਂ ਮੱਝਾਂ ਇਹਨਾਂ ਕੋਲ ਹੁੰਦੀਆਂ ਸੀ। ਹੁਣ ਨਾਲ ਵਪਾਰ ਦਾ ਕੰਮ ਹੈ, ਜਿਹਦੇ 'ਚ ਅੱਜ ਤਿੰਨ ਝੋਟੀਆਂ ਤੇ ਦੋ ਗਾਵਾਂ। ਆਪਾਂ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜਿਹੜਾ ਨਗ ਤੁਸੀਂ ਖਰੀਦਣਾ ਚਾਹੋ, ਜੋ ਡਿਟੇਲ ਬਾਈ ਦੱਸੂਗਾ, ਤਸੱਲੀ ਕਰਨ ਦਾ ਤੁਹਾਡਾ ਹੱਕ ਹੈ, ਉਹ ਜ਼ਰੂਰ ਆ ਕੇ ਕਰ ਲਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਦੋ ਗਾਵਾਂ ਦਿਖਾਊਂਗਾ, ਸੂਈਆਂ ਸਵਾਈਆਂ ਗਾਵਾਂ, ਤੇ ਦੋ ਤਿੰਨ ਝੋਟੀਆਂ ਦਿਖਾਊਂਗਾ। ਆਓ ਗਾਵਾਂ ਵਾਲੇ ਪਾਸੋਂ ਸ਼ੁਰੂਆਤ ਕਰ ਲੈਂਦੇ ਹਾਂ, ਝੋਟੀਆਂ ਬਾਅਦ ਚ ਦਿਖਾਉਣੇ ਤੁਹਾਨੂੰ। ਗਗਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਗਗਨ ਬਾਈ, ਅੱਜ ਪੰਜ ਨਗ ਆਪਾਂ ਦਿਖਾ ਰਹੇ ਹਾਂ।
ਹਾਂਜੀ ਹਾਂਜੀ ਬਾਈ।
ਪਹਿਲੇ ਨੰਬਰ ਤੇ ਗਾਂ ਤੇਰੇ ਵਾਲੇ ਹੱਥ ਖੜੀ ਹੈ, ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਸੂਈ ਹੈ?
ਸਹੀ ਵੀਰੇ, ਰੀਜਨਲ ਦੂਜਾ ਸੂਆ ਸੂਈ ਆ, ਛੇ ਦੰਦ ਦਾ ਮੂੰਹ।
ਠੀਕ ਹੈ।
ਸੂਈ ਨੂੰ ਦਸ ਦਿਨ ਹੋ ਗਏ।
ਠੀਕ ਹੈ।
ਇਸ ਟਾਈਮ ਦੁੱਧ ਜਿਹੜਾ ਸਹੀ ਆ ਸੋਲਾਂ ਸਤਾਰਾਂ ਕਿਲੋ, ਸੋਲਾਂ ਮੰਨ ਕੇ ਆਪਾਂ ਵੈੜ ਦੇਵਾਂਗੇ।
ਠੀਕ ਹੈ।
ਹਾਂ, ਕੰਡੇ ਵਾਲਾ ਬੱਚਾ ਵੀਰੇ।
ਬੱਚਾ ਕੀ ਇਹਦੇ ਨਾਲ? ਰੇਟ ਦੱਸਾਂਗੇ?
ਰੇਟ ਫੋਨ ਤੇ ਹੋਣਗੇ ਪੰਜਾਂ ਪੰਜਾਂ ਨਗਾਂ ਦੇ।
ਠੀਕ ਹੈ।
ਤੇ ਸੀਲ ਸਲਾਹ ਇੰਨੀ ਆ, ਦੋਨੇ ਪਾਸੇ ਬਹਿ ਕੇ ਚਲੋ, ਚਾਹੇ ਕੱਲੀ ਇੱਕ ਬੰਦਾ ਚੋਲੇ ਇਕੱਲਾ।
ਠੀਕ ਹੈ, ਉਵੇਂ ਕੋਈ ਦਿੱਕਤ ਨਹੀਂ।
ਹਾਂ, ਨਿਆਣਾ ਪਾਓ ਚਾਹੇ ਨਾ ਪਾਓ, ਕੋਈ ਲੱਤ ਛੱਡਣੀ ਇਹਦੀ।
ਠੀਕ ਹੈ, ਖੋਲ ਲਾ ਬਈ। ਸੋ ਦੋਸਤੋ, ਬੱਚਾ ਇਹਨੇ ਬੱਚਾ ਦਿੱਤਾ ਹੈ, ਜਰਸੀ ਕ੍ਰਾਸ, ਸੋਲਾਂ ਕਿਲੋ ਦੁੱਧ ਇਸ ਟਾਈਮ ਬਾਈ ਦੱਸਦਾ ਹੈ। ਉਹ ਤੁਸੀਂ ਦੋ ਟਾਈਮ ਚੋਣ ਦਾ ਹੱਕ ਰੱਖਦੇ ਆ, ਉਹ ਤੁਸੀਂ ਚੋ ਸਕਦੇ ਹੋ, ਆ ਕੇ ਦੇਖ ਸਕਦੇ ਹੋ। ਸੂਆ ਦੂਜਾ ਹੈ, ਥਣ ਹੱਥੀ ਚੁਆਈ ਵਾਲੇ ਦੋਸਤੋ। ਹਾਈਟ ਦੀ ਜੱਜਮੈਂਟ ਕਿਉਂਕਿ ਬਾਈ ਨਾਲ ਤੁਰੂਗਾ, ਤੁਹਾਨੂੰ ਅੰਦਾਜ਼ਾ ਹੋ ਜਾਣਾ। ਸੋ ਇਹ ਤਾਜੀ ਸੂਈ ਵੀ ਗਾਂ ਹਜੇ ਦੁੱਧ ਵਧੂਗੀ, ਕਿਉਂਕਿ ਦਿਨ ਥੋੜੇ ਹੋਏ ਆ ਸੂਈ ਨੂੰ।
ਬਾਈ ਦਸ ਦਿਨ ਹੋਏ ਸਹੀ।
ਠੀਕ ਹੈ।
ਹਾਂ, ਬਾਕੀ ਚਾਰੂ ਜੂਰੂ ਬਥੇਰੀ ਆ, ਜੇਰ ਜੂਰ ਪ੍ਰੋਪਰ ਪਈ ਆ, ਗਾਰੰਟੀ ਹੈ ਜੇਰ ਦੀ।
ਬਾਕੀ ਜਿੰਨਾ ਦੁੱਧ ਹਾਜ਼ਰ ਆ ਉਹ ਤੁਸੀਂ ਹੁਣ ਚੋ ਸਕਦੇ। ਠੀਕ ਹੈ। ਠੀਕ ਹੈ। ਗਗਨ ਬਾਈ, ਜਿਹੜੀ ਦੋ ਨੰਬਰ ਤੇ ਗਾਂ ਦਿਖਾਵਾਂਗੇ, ਇਹਦਾ ਕਿੰਨਵਾਂ ਸੂਆ?
ਇਹ ਵੀਰੇ ਪਹਿਲਾ ਸੂਆ ਸੂਈ ਆ, ਕੱਲ ਸੂਈ ਆ ਵੀਰੇ।
ਕਿੰਨੇ ਕੁ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਵੱਛੀ ਬਹੁਤ ਚੰਗੀ ਦਿੱਤੀ ਇਹਨੇ, ਡਾਇਮੰਡ ਪੀਸ ਹੀ ਆ ਵੱਛੀ ਤੇ ਮਗਰ।
ਸਹੀ ਹੈ ਦੋਸਤੋ, ਵੱਛੀ ਵਾਕਈ ਬੜੀ ਪਿਆਰੀ, ਸੋਹਣਾ ਰੰਗ ਦੇਖੋ ਇਸ ਗਾਂ ਦੇ ਨਾਲ ਬੱਚਾ ਵੱਛੀ ਹੈ, ਪਹਿਲਾ ਸੂਆ ਸੂਈ ਹੈ।
ਹਾਂ
ਬਈ ਖੋਲਿਓ ਇਹਨੂੰ ਵੀ। ਸੋ ਇਹ ਕੱਲ ਹੀ ਸੂਈ ਹੈ ਹਜੇ ਦੋਸਤੋ, ਤਾਂ ਬੌਲਾ ਬੌਲਾ ਤੁਸੀਂ ਜਿਹੜਾ ਉਹ ਚੋ ਕੇ ਦੇਖ ਲਓ। ਵੈਸੇ ਤਾਂ ਧਾਰਾਂ ਹੀ ਵੱਜਦੀਆਂ ਹੁੰਦੀਆਂ, ਕਿਉਂਕਿ ਦੁੱਧ ਤਾਂ ਸਹੀ ਕੋਈ ਪੰਜ ਸੱਤ ਦਿਨ ਪਸ਼ੂ ਨੂੰ ਸੂਏ ਨੂੰ ਹੋਣ ਤਾਂ ਦੱਸਿਆ ਜਾਂਦਾ। ਹਾਈਟ ਦੀ ਜੱਜਮੈਂਟ ਦੋਸਤੋ ਤੁਸੀਂ ਇਹ ਖੁਰਲੀ ਦੇ ਨਾਲ ਜੋ ਖੜੂਗੀ ਉਦੋਂ ਵੀ ਕਰ ਲਿਓ। ਬਾਕੀ ਜੋ ਚੀਜ਼ ਆ ਉਹ ਕਲੀਅਰ ਤੁਹਾਡੇ ਸਾਹਮਣੇ ਆ। ਥੋੜੀ ਲਿੱਸੀ ਰਹਿ ਗਈ ਇਹ, ਕਿਸੇ ਵੀਰ ਨੇ ਘੱਟ ਸੰਭਾਲੀ ਹੋਊਗੀ।
ਥਣ ਹੱਥੀ ਚੁਆਈ ਵਾਲੇ ਆ, ਬਾਕੀ ਜੋ ਸਟਰਕਚਰ ਆ ਉਹ ਤੁਸੀਂ ਦੇਖ ਲਿਆ। ਜਿਹੜਾ ਵੀਰ ਖਰੀਦਣਾ ਚਾਹਵੇ ਉਹਨੂੰ ਬੇਨਤੀ ਹੈ ਵੀ ਕੋਲ ਖੜ ਕੇ ਦੇਖਿਓ ਪਸ਼ੂ, ਕਿਉਂਕਿ ਕਈ ਵਾਰ ਵੀਡੀਓ 'ਚੋਂ ਪ੍ਰੋਪਰ ਜੱਜਮੈਂਟ ਨਹੀਂ ਹੁੰਦੀ। ਇਹ
ਬਾਈ ਹਾਈਟ ਮੀਡੀਅਮ ਆਪਾਂ ਪਹਿਲਾਂ ਦੱਸ ਦਿੰਦੇ ਆ, ਐਵੇਂ ਫਾਇਦਾ ਨਹੀਂ ਹਨਾ, ਕੋਈ ਜ਼ੂਮ ਕਰਕੇ ਆਪਾਂ ਵੀਡੀਓ ਨਹੀਂ ਬਣਾਉਣੀ, ਜਿੰਨੀ ਹਾਈਟ ਆ ਸਹੀ ਦੱਸਣੀ ਹੈ।
ਹਾਂ ਸਹੀ ਸਹੀ। ਸੋ ਇਹ ਦੋ ਗਾਵਾਂ ਸੀਗੀਆਂ। ਇਹ ਤੋਂ ਬਾਅਦ ਤੁਹਾਨੂੰ ਇੱਕ ਤਿੰਨ ਜਿਹੜੀਆਂ ਝੋਟੀਆਂ ਦਿਖਾਉਣੀ ਆ। ਬਈ ਇਹ ਪਹਿਲੇ ਨੰਬਰ ਤੇ ਜਿਹੜੀ ਝੋਟੀ ਤੇਰੇ ਹੱਥੀ ਖੜੀ ਹੈ।
ਇਹ ਬਾਈ ਚੌਦਾਂ ਮਹੀਨਿਆਂ ਦੀ ਆ, ਪੰਦਰਵਾਂ ਲੱਗਿਆ ਹੋਇਆ, ਸਤੱਤਰ ਪੰਜ ਸਤੱਤਰ ਦੀ ਆ ਸਹੀ।
ਠੀਕ ਹੈ, ਠੀਕ ਹੈ,
ਹਾਂ, ਇਹਦਾ ਟੋਟਲ ਬਾਇਓਡਾਟਾ ਮਿਲ ਜੂਗਾ।
ਠੀਕ ਹੈ,
ਮਾਂ ਦੁੱਧ ਤੇ ਬਹੁਤ ਸੋਹਣੇ ਤੇ ਚੱਲਦੀ ਹੈ।
ਠੀਕ ਹੈ,
ਹਾਂਜੀ, ਕੱਚੀ ਖੀਰੀ ਹੈ ਜੀ ਬਿਲਕੁਲ ਇਹ।
ਠੀਕ ਹੈ। ਖੋਲੀ ਬਈ,
ਇਹਦੀ ਹਾਈਟ ਵੇਖ ਲਓ, ਮੇਰੇ ਬਰੋਬਰ ਆ ਰਹੀ ਹੈ।
ਬਹੁਤ ਵੱਡੀ ਹੈ ਦੋਸਤੋ, ਹਾਈਟ ਬਿਨਾਂ ਸ਼ੱਕ ਬੜੀ ਚੰਗੀ।
ਤੇ ਥਣ ਤਿੰਨਾਂ ਕੱਟੀਆਂ ਦੇ ਚਾਰ ਚਾਰ ਹੀ ਹੋਣਗੇ, ਫੋੜ ਛਾਂਗ ਭੋਰਾ ਵੀ ਨਹੀਂ ਹੋਣੀ, ਉਹ ਉਹ ਚੀਜ਼ ਦੀ ਆਪਾਂ ਗਾਰੰਟੀ ਦੇਵਾਂਗੇ। ਦੰਦਾਂ ਦੀਆਂ ਵੀ ਖੀਰੀਆਂ ਹੋਣਗੀਆਂ ਇਹ।
ਸਹੀ ਹੈ ਬਈ, ਓਕੇ। ਸੋ ਦੋਸਤੋ ਥਣਾਂ ਦੀ ਤੇ ਦੰਦਾਂ ਦੀ ਗਾਰੰਟੀ ਹੈ, ਬਾਕੀ ਪਸ਼ੂ ਤੁਸੀਂ ਆ ਕੇ ਦੇਖ ਲਓਗੇ। ਛੋਟੀ ਉਮਰ ਦੀ ਕੱਟੀ, ਵਾਕਈ ਕੱਦ ਬਹੁਤ ਸਾਰੇ ਪਸ਼ੂਆਂ ਚੋਂ ਹੀ ਉੱਚੀ ਹੈ।
ਬਾਈ ਪਰਮਾਤਮਾ ਤੰਦਰੁਸਤੀ ਬਖਸ਼ੇ ਸੱਚੇ ਪਾਤਸ਼ਾਹ, ਕੱਟੀ ਬਣੂ ਬਹੁਤ ਚੰਗੀ ਟਿਕਾਣੇ ਦੀ ਜਦੋਂ ਤਿਆਰ ਹੋਊਗੀ।
ਠੀਕ ਹੈ। ਸੋ ਦੇਖੋ ਗਰਦਨ ਦੀ ਲੰਬਾਈ, ਸਿੰਗ ਬਿਲਕੁਲ ਨੇੜ ਮੋੜ ਦੀ ਆਉਂਦੀ ਹੈ।
ਧੌਣ ਧੂਣ ਬਹੁਤ ਲੰਮੀ ਆ।
ਸਟਰਕਚਰ ਦੇਖ ਸਕਦੇ ਹੋ। ਹਜੇ ਬਾਈ ਦੱਸਦਾ ਵੀ ਥੋੜਾ ਓਪਰਾ ਮੰਨ ਗਈ ਉਹਦੇ ਕਰਕੇ।
ਆ ਬਾਈ ਕੰਪੀਟੀਸ਼ਨ ਵਾਲੀ ਕੱਟੀ ਆ, ਵੇਖ ਬਹੁਤ ਚੰਗੀ ਕੱਟੀ ਆ ਇਸ ਟਾਈਮ ਜਿੰਨੀ ਹੈਗੀ ਕਰਮਾਂ ਵਾਲੀ। ਹਾਈਟ ਲੈਂਥ ਬਰੀਕ, ਪੂਛ ਵੇ ਕਿੰਨੀ ਬਰੀਕ ਜਮਾ ਬਿਲਕੁਲ।
ਹੂੰ ਤੋਰ ਦੇ ਬਾਈ ਪਰਾਂ ਨੂੰ।
ਆਇਆ ਬੱਤੋ, ਧੌਣ ਚੱਕ ਕੇ ਤੁਰਦੀ ਨੁਗਰੀ ਘੋੜੀ ਵਾਂਗੂ।
ਲੰਬਾਈ ਲੰਬੂਈ ਗਰਦਨ ਦੀ ਵੀ ਬਹੁਤ ਚੰਗੀ ਹੈ। ਬਾਕੀ ਸਟਰਕਚਰ ਤੁਸੀਂ ਇਹਦਾ ਦੇਖ ਹੀ ਲਿਆ।
ਬਾਈ ਯਾਰ ਉਮਰ ਕਿੰਨੀ ਨਿਆਣੀ ਹੈ, ਚੌਦਾਂ ਮਹੀਨਿਆਂ ਦੀ ਕੱਟੀ, ਮੈਂ ਤਾਂ ਮੰਨ ਕੇ ਬਹਿ ਗਿਆ ਬਾਈ। ਉਹ ਆਂਹਦਾ ਬਾਈ ਗਾਰੰਟੀ ਹੈ ਇਹ ਚੀਜ਼ ਦੀ, ਲਿਖਤੀ ਰੂਪ ਚ ਦੇ ਦੂੰਗਾ ਨਾ ਮੈਂ।
ਠੀਕ ਠੀਕ ਹੈ।
ਹਾਂਜੀ,
ਇਹਦੇ ਨਾਲ ਦੋ ਝੋਟੀਆਂ, ਇਹਨਾਂ ਦੇ ਸਿੰਗ ਜਮਾ ਨਾਲ ਮੁੜੇ ਵੇ ਆ, ਕੁੰਡੇ ਕਰੀ ਬੈਠੇ ਆ।
ਇਹ ਬੱਚਾ ਛੋਟਾ ਕਰਕੇ ਤਾਂ ਇਹ ਹੁਣ ਨਾਲ ਲਾਉਂਦੀ ਜਾਂਦੀ ਬਾਈ, ਜਮਾ ਇਹਨੇ ਵੀ ਨਾਲ ਹੀ ਲਾ ਜਾਣੀ ਬਿਲਕੁਲ।
ਠੀਕ ਹੈ, ਸਹੀ ਹੈ।
ਤੇ ਹੈ ਕੱਦ ਚ ਉਹਨਾਂ ਨਾਲੋਂ ਵੱਡੀ
ਕੱਦ ਚ ਵੱਡੀ ਹੈ ਬਿਲਕੁਲ। ਆ ਜਿਹੜੀ ਬਾਈ ਦੋ ਨੰਬਰ ਤੇ ਕੱਟੀ, ਇਹ ਦੰਦੋਂ ਖੀਰੀ ਹੈ ਵੀ।
ਬਿਲਕੁਲ ਵੀਰੇ, ਖੀਰੀ ਹੈ ਇਹ ਕੱਟੀ, ਇਸ ਚੀਜ਼ ਦੀ ਗਾਰੰਟੀ ਹੋਊਗੀ ਇਹਦੀ ਵੀ, ਉਹਦੀ ਵੀ ਗਾਰੰਟੀ ਹੋਊ, ਇਹਦੀ ਤਾਂ ਹੈਗੀ ਹੈਗੀ ਕੱਚੀ ਖੀਰੀ ਹੈ।
ਠੀਕ ਹੈ, ਠੀਕ ਹੈ, ਇਹ ਤਾਂ ਦਿਸੀ ਜਾਂਦੀ ਹੈ। ਠੀਕ, ਖੋਲੀ ਬਾਈ।
ਹਾਂਜੀ,
ਸੋ ਦੋਸਤੋ ਖੀਰੀ ਹੈ ਵੀ, ਚਾਰ ਹੀ ਥਣ ਸੋਹਣੇ ਆ, ਥਣਾਂ ਚ ਗਿੱਠੀ ਵੀ ਚੰਗੀ ਦਿਸਦੀ ਹੈ। ਇੱਥੋਂ ਤੁਸੀਂ ਦੇਖ ਲਓ। ਰੇਟ ਇਹਨਾਂ ਜਿਹੜੇ ਪਸ਼ੂ ਬਾਈ ਨੇ ਵੇਚਣੇ ਆ ਸਾਰਿਆਂ ਦੇ ਫੋਨ ਦੇ ਉੱਤੇ ਹੀ ਰੱਖੇ ਹੋਏ ਆ, ਉਹ ਤੁਸੀਂ ਕਾਲ ਕਰ ਲਿਓ।
ਰੇਟ ਫੋਨ ਤੇ ਹੋਣਗੇ ਬਾਈ।
ਢਾਂਚਾ ਤੁਸੀਂ ਦੇਖ ਸਕਦੇ ਹੋ।
ਬਾਈ ਜਾਤ ਪਾਤ ਵਾਲੀ ਆ, ਜੱਤ ਵਾਲੀ ਕੱਟੀ ਆ ਯਾਰ, ਮੂੰਹ ਮਾਂ ਵੇਖ ਕਿੰਨਾ ਪਤਲਾ ਵੀਰੇ। ਬਰੀਕਾਂ ਕੈਰੀ ਹੱਡੀ ਦੀ ਕੱਟੀਆਂ ਆਈਆਂ ਤਿੰਨੇ, ਕੈਰੀ ਦੀਆਂ ਹੀ ਆ।
ਇਹਦੀ ਵੀ ਪੂਛ ਬਰੀਕ ਹੈ, ਮੁੱਢ ਦੇ ਵਿੱਚੋਂ ਵੀ ਬਰੀਕ ਆਉਂਦੀ ਹੈ ਪੂਛ। ਸਿੰਗ ਦੋਸਤੋ ਇਹਦੇ ਨੇੜ ਮੁੜੇ ਵੇ ਆ, ਬਿਲਕੁਲ ਕੁੰਡੇ ਆ। ਜਿਹੜੀ ਦੂਜੀ ਕੱਟੀ ਇਹਦੇ ਵੀ ਸਿੰਗ ਬਹੁਤ ਸੋਹਣੇ। ਗਗਨ ਬਾਈ ਠੀਕ ਹੈ,
ਕੱਲ ਕੈਰੀ ਹੱਡੀ ਦੀਆਂ ਹੀ ਆ ਵੀਰੇ ਤਿੰਨੇ। ਹਾਂਜੀ,
ਇਹ ਵੀ ਲਿਆ ਬਾਈ। ਸੋ ਦੋਸਤੋ ਦੰਦੋਂ ਤੇ ਇਹ ਵੀ ਬਾਈ ਨੇ ਦੱਸਿਆ ਵੀ ਖੀਰੀ।
ਇਹ ਵੀ ਖੀਰੀ ਆ ਬਾਈ, ਠੀਕ ਆ, ਜੈਡ ਬਲੈਕ ਆ ਜਮਾ, ਪੂਛ ਹੀ ਦੋ ਦੋ ਉਂਗਲਾਂ ਤਿੰਨਾਂ ਕੱਟੀਆਂ ਗਈਆਂ, ਦੋ ਦੋ ਉਂਗਲਾਂ ਹੀ ਚਿੱਟੀਆਂ।
ਹੂੰ ਹੂੰ ਠੀਕ ਹੈ, ਲੈ
ਹਾਂ, ਮੱਥੇ 'ਚ ਕੋਈ ਵਾਲ ਨਾ ਚਿੱਟਾ ਹੋਊ, ਭਲਾ ਬੰਦਾ ਸਰਫ ਨਾ ਧੋ ਕੇ ਵੇਖ ਲਵੇ।
ਠੀਕ ਹੈ।
ਹਾਂ,
ਇਹਦਾ ਸਿੰਗ ਸਾਰੀਆਂ ਕੱਟੀਆਂ ਚੋਂ ਜ਼ਿਆਦਾ ਸੋਹਣਾ, ਦੂਜੀਆਂ ਦੋਨਾਂ ਨਾਲੋਂ ਹੀ ਬੜਾ ਸੋਹਣਾ ਸਿੰਗ ਹੈ। ਬਾਕੀ ਸਟਰਕਚਰ ਹੁਣ ਤੁਰਦੀ ਤੋਂ ਜੱਜਮੈਂਟ ਹੋਈ ਜਾਣੀ ਤੁਹਾਨੂੰ।
ਕੱਟੀ ਦੀ ਪਿੱਠ ਪੁੱਠ ਬਹੁਤ ਚੱਕਵੀਂ ਆ, ਚੌੜੀ ਆ, ਢੂਈ ਢਾਈ ਦੀਆਂ ਜਮਾ ਐਨ ਓਕੇ ਆ।
ਸੋ ਦੋਸਤੋ ਇਹ ਪੰਜ ਨਗ ਅੱਜ ਦਿਖਾਉਣੇ ਸੀ।
ਬਾਈ ਜੀ ਦੂਜਾ
ਹਾਂ ਬਾਈ
ਇੱਕ ਮਿੰਟ, ਦੂਜਾ ਉਹ ਕਹਿਣਾ ਆਪਾਂ ਪੀਸ ਤਿੰਨੇ ਡਾਇਮੰਡ।
ਠੀਕ ਹੈ।
ਹਾਂ
ਸੋ ਦੋਸਤੋ ਕੱਟੀਆਂ ਬਾਕੀ ਤੁਸੀਂ ਆ ਕੇ ਦੇਖ ਲਓ।
ਬਾਈ ਜੀ, ਜਿਹਨੇ ਸਾਂਭ ਕੇ ਵੇਚਣੀਆਂ ਐਫ ਡੀ ਆ ਤਿੰਨਾਂ ਦੀ।
ਹੂੰ ਠੀਕ ਹੈ,
ਹਾਂ, ਦੁੱਗਣੇ ਰੁਪਈਆਂ ਦੀਆਂ ਕੱਟੀਆਂ ਤਿਆਰ ਹੋ ਕੇ ਵਿਕਣੀਆਂ, ਬੰਦਾ ਸੰਭਾਲ ਵਾਲਾ ਚਾਹੀਦਾ।
ਸਹੀ।
ਹਾਂ।
ਸੋ ਅੱਜ ਦੀ ਵੀਡੀਓ ਦੇ ਇਹ ਪੰਜ ਨਗ ਵਿਕਰੀ ਵਾਲੇ ਸੀਗੇ ਤੇ ਪੰਜੇ ਹੀ ਤੁਹਾਨੂੰ ਦਿਖਾਤੇ ਆ। ਤਸੱਲੀ ਕਰਨ ਦਾ ਹੱਕ ਹੈ, ਉਹ ਤੁਸੀਂ ਆ ਕੇ ਕਰ ਲਿਓ। ਧੰਨਵਾਦ।